ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਸਿੱਧੂ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਹੀਫਰ ਵੱਛੀਆਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਜਿਹੜੇ ਵੀਡੀਓ 'ਚ ਨਗ ਦਿਖਾਉਣੇ ਉਹ ਲਗਭਗ 21 ਨਗ ਹੋਣਗੇ ਤੇ ਇਹ ਤੋਂ ਬਿਨਾਂ ਜੇ ਵੈਸੇ ਗੱਲ ਕਰੀਏ ਤਾਂ ਟੋਟਲ ਨਗ 31 ਸੀ, ਜਿਨ੍ਹਾਂ ਚੋਂ ਕੁਛ ਵਿਕ ਗਏ। ਪੰਜ ਵੱਛੀਆਂ ਹੁਣ ਵੀ ਗੱਡੀ ਦੇ ਵਿੱਚ ਲੋਡ ਹੋਣਗੀਆਂ। ਇਹ ਸਿਰਫ ਵੈਸੇ ਤੁਹਾਨੂੰ ਦਿਖਾ ਦਿੰਨੇ ਆ, ਇਹ ਵਿਕ ਕੇ ਇਸ ਗੱਡੀ ਦੇ ਵਿੱਚ ਜਾਣੀਆਂ। ਇਹਨਾਂ ਬਾਰੇ ਆਪਾਂ ਜਾਣਕਾਰੀ ਉਵੇਂ ਨਹੀਂ ਲਵਾਂਗੇ ਕਿਉਂਕਿ ਹੁਣੇ ਜਿਹੜੀਆਂ ਇਹ ਲੋਡ ਹੋਣਗੀਆਂ, ਸਿਰਫ ਵੀਡੀਓ ਬਣਾਉਣ ਵਾਸਤੇ ਹੀ ਰੋਕ ਲਈਆਂ ਸੀ। ਇਹ ਹੁਣ ਜਦੋਂ ਆਪਾਂ ਵੀਡੀਓ ਪਰਲੇ ਪਾਸੇ ਤੋਂ ਸ਼ੁਰੂ ਕਰਦੇ ਆਂ ਤੇ ਉਦੋਂ ਨੂੰ ਇਹ ਵੱਛੀਆਂ ਉਸ ਗੱਡੀ 'ਚ ਚੜ੍ਹ ਜਾਣਗੀਆਂ। ਸੋ ਇਹ ਪੰਜ ਨਗ ਵਿਕੇ ਹੋਏ ਆ। ਸੋ ਆਓ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਦੋਸਤੋ, ਜਿਹੜੇ ਪਸ਼ੂ ਵਿਕਾਊ ਆ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਬਾਈ ਨਾਲ। ਪਹਿਲਾਂ ਪਰਲੀ ਖੁਰਲੀ ਦੇ ਉੱਤੇ ਵੱਡੇ ਨਗ ਜਿਹੜੇ ਉਧਰੋਂ ਸ਼ੁਰੂਆਤ ਕਰਾਂਗੇ ਤੇ ਲਾਸਟ ਉੱਤੇ ਵੱਛੀਆਂ ਤੁਹਾਨੂੰ ਛੋਟੀਆਂ ਦਿਖਾ ਦੇਣੀਆਂ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਨਗ ਜਿਹੜਾ ਵੀ ਖਰੀਦਣਾ ਹੋਊਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਡਿਟੇਲ ਪੁੱਛਣੀ ਸ਼ੁਰੂ ਕਰਾਂਗੇ ਇਸ ਸਾਈਡ ਦੇ ਉੱਤੋਂ, ਉਦੋਂ ਬਾਅਦ ਜਿਹੜੀ ਛੋਟੀ ਖੁਰਨੀ ਹੈ ਉਹਦੇ ਉਤਲੇ ਆਪਾਂ ਪਸ਼ੂ ਦਿਖਾ ਦਿਆਂਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ ਬਾਈ, ਟੋਟਲ ਨਗ ਅੱਜ ਆਪਾਂ ਮੇਰੇ ਖਿਆਲ ਚੋਂ 21 ਦਿਖਾਵਾਂਗੇ।
ਹਾਂਜੀ, 31 ਨਗ ਸੀਗੇ ਜੀ, 22 ਨਗ ਆਈ ਹੁਣ ਆਪਣੇ। ਇੱਕ ਜਰਸੀ ਗਾਂ ਆਪਣੇ ਕੋਲੇ, 21 ਵਹਿੜਾਂ ਸੀ।
ਠੀਕ ਹੈ।
ਤੇ 31 ਚੋਂ 5 ਦਾ ਬਾਈ ਜੀ ਲੈ ਕੇ ਠੀਕਰੀ ਵਾਲ ਚੱਲ ਗਈਆਂ ਜੀ।
ਅੱਛਾ।
ਬਹੁਤ ਟਾਈਮ ਤੋਂ ਫੋਨ ਕਰਦੇ ਸੀ, ਤੁਹਾਨੂੰ ਫੋਨ ਕਰਦੇ ਵਿਕ ਜਾਂਦੀਆਂ ਜੀ। ਇੱਕ ਤੁਹਾਡੇ ਨਾਲ ਸ਼ਾਇਦ ਗੱਲ ਹੋਈ ਸੀ ਬਾਈ ਆਪਣੇ ਭਗਤੇ ਤੋਂ ਲੈ ਕੇ ਮੁੰਡਾ, ਦੂਜੀਆਂ ਕੁਝ ਵੱਛੀਆਂ ਇੱਧਰ ਮੁਕਤਸਰ ਸਾਈਡ ਤੋਂ ਲੈ ਗਈ, ਬਰਕੰਦੀ ਪਿੰਡ ਆ ਕੋਈ।
ਭਗਤੇ ਤੋਂ ਬਾਈ ਲੈ ਕੇ ਗਿਆ। ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਹੁਣ ਆਪਾਂ ਜਿਹੜੀਆਂ ਵੱਛੀਆਂ ਦਿਖਾਵਾਂਗੇ, ਸ਼ੁਰੂਆਤ ਆਪਾਂ ਪਹਿਲੇ ਨੰਬਰ ਵਾਲੀ ਵੱਛੀ ਤੋਂ ਕਰਦੇ ਹਾਂ।
ਇਹ ਗੱਭਣ ਹੈ ਜੀ, ਦੋ ਦੰਦ ਵੱਛੀ, 3.5 ਮਹੀਨੇ ਦੀ ਗੱਭਣ ਹੈ।
ਚੈੱਕ ਪਾਸ ਹੈ?
ਹਾਂ, ਆਪਣੇ ਵੱਲੋਂ ਚੈੱਕ ਪਾਸ ਹੈ। ਜਿਹੜਾ ਬਾਈ ਜੀ ਲਿਜਾਊਗਾ ਕੋਈ, ਜਿਹੜੀਆਂ ਵੱਡੀਆਂ ਕੋਈ ਵੱਛੀ ਉਹਨਾਂ ਨੂੰ ਲੱਗਦੀ ਹੈ ਤੇ ਆਪਦੀ ਆ ਕੇ ਚੈੱਕ ਕਰਵਾ ਲੇ ਅੰਦਰੋਂ, ਇੱਥੇ ਕਰਵਾਉਣੀ ਇੱਥੇ ਕਰਵਾ ਲਈ, ਆਪਣਾ ਸਾਈ ਕਰਕੇ ਤੇ ਉੱਥੇ ਲਿਜਾ ਕਰਵਾਉਣੀ ਅੰਦਰ ਉੱਥੇ ਜਾ ਕਰਵਾ ਲਈ।
ਹੂੰ ਹੂੰ ਠੀਕ ਹੈ, ਖੋਲ ਦੇ ਬਈ।
ਹਾਂਜੀ,
ਸੋ ਦੋਸਤੋ ਵੱਛੀ ਦੇਖੋ, ਦੋ ਦੰਦ ਹੈ ਤੇ 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਰੁੱਤ 'ਚ ਹੀ ਸੂਗੀ ਦੋਸਤੋ, 5.5 ਮਹੀਨੇ ਬਾਕੀ ਹੈ ਤੇ ਸਿਆਲ ਦੀ ਸ਼ੁਰੂਆਤ ਹੋ ਜਾਣੀ ਹੈ ਹੋਰ ਮਹੀਨੇ ਤੱਕ। ਕਨਫਰਮ ਦੋ ਦੰਦ ਹੈ, ਚੈੱਕ ਪਾਸ ਹੈ।
ਹਾਈਟ ਵੇਖ ਲਓ,
ਇੱਥੋਂ ਤੁਸੀਂ ਆਪਦੇ ਘਰੇ ਲਿਜਾ ਕੇ ਭਾਵੇਂ ਚੈੱਕ ਕਰਵਾ ਲਓ, ਭਾਵੇਂ ਇੱਥੋਂ ਕਰਵਾ ਲਿਓ, ਉਹ ਤੁਹਾਡੀ ਆਪਦੀ ਖੁਸ਼ੀ ਹੋਊਗੀ। ਕੱਦ ਕਾਠ ਚੰਗੇ 'ਚ ਹੈ, ਸਾਂਭਣ ਦੀ ਲੋੜ ਹੈ। 5.5 ਮਹੀਨੇ ਜੇ ਆਪਾਂ 3.5 ਦੇ ਹਿਸਾਬ ਤੇ ਦੇਖੀਏ ਤਾਂ ਬਾਕੀ ਹੈ। ਰੁੱਤ ਚੰਗੀ 'ਚ ਹੀ ਸੂਗੀ, ਖਿੱਚ ਫੁੱਲ ਹੋਊਗੀ ਉਦੋਂ।
ਥਣ ਗੁਲਾਬੀ,
ਠੀਕ ਹੈ, ਥਣ ਗੁਲਾਬੀ ਹੈ ਦੱਸੋ, ਕੱਦ ਕਾਠ ਵਾਲੀ ਵੱਛੀ ਹੈ, ਚੰਗੀ ਤਿਆਰ ਹੋ ਜਾਣੀ ਹੈ, ਵੱਡੀ ਗਾਂ ਬਣੂਗੀ, ਗੱਭਣ ਹੋਈ ਵੀ ਹੈ ਇਹ।
ਚਾਰ ਹੀ ਥਣ ਹੈ ਜੀ।
ਠੀਕ ਹੈ ਬਾਈ, ਸੋ ਥਣ ਤਾਂ ਦੋਸਤੋ ਦੂਰ ਤੋਂ ਦਿਸਦੇ ਆ। ਇਹਦੇ ਨਾਲ ਵੀ ਵੱਛੀ ਇੱਕ ਬਹੁਤ ਸੋਹਣੀ ਖੜੀ ਹੈ। ਨਿਰਮਲ ਬਾਈ, ਇਹ ਦੰਦੋਂ ਕਿਵੇਂ?
ਇਹ ਖੀਰੀ ਹੈ ਜੀ ਵੱਛੀ, ਦੰਦ ਇੱਥੇ ਹੀ ਪੱਟ ਗਏ।
ਠੀਕ ਹੈ, ਗੱਭਣ ਤਾਂ ਨਹੀਂ ਹੋਈ ਅਜੇ?
ਇਹ ਵੱਛੀਆਂ 13 ਵੱਛੀਆਂ ਫਾਰਮ ਚੋਂ ਲਈਆਂ ਜੀ ਤੇ ਪ੍ਰੋਪਰ ਸਾਰੀ ਵੀਡੀਓ ਹੈਗਾ ਤੇ ਸਾਰਾ ਬਾਇਓ ਡਾਟਾ ਹੈਗਾ ਜੀ ਮੇਰੇ ਕੋਲ।
ਹੂੰ ਠੀਕ ਹੈ,
ਜਿਹੜੀ ਦਾ ਨਹੀਂ ਹੈਗਾ ਉਹ ਆਪਾਂ ਕਹਿ ਦੇਣਾ ਵੀ ਹੈ ਨਹੀਂ ਗਾ ਜੀ। ਤੇ 13 ਜਿਹੜੀਆਂ ਹੈ, 13 ਦੀ 13 ਆਪਾਂ ਵੀਡੀਓ ਦੇ ਦਾਂਗੇ ਜੀ ਆਪਾਂ, ਫੇਰ ਸੌਦਾ ਕਰ ਲਈ ਕੋਈ।
ਠੀਕ ਹੈ, ਠੀਕ ਹੈ, ਓਕੇ। ਸੋ 13 ਵੱਛੀਆਂ ਫਾਰਮ ਚੋਂ ਬਾਈ ਕਹਿੰਦਾ ਲਈਆਂ ਤੇ ਇਹਨਾਂ ਦੀ ਵੀਡੀਓ ਦੇ ਦਿਆਂਗੇ ਜਿੱਥੋਂ ਵੀ ਖਰੀਦੀਆਂ। ਖੀਰੀ ਵੱਛੀ ਕਨਫਰਮ, ਨਿਰਮਲ, ਇਹ ਗੱਭਣ ਤਾਂ ਨਹੀਂ ਹੋਈ ਬਾਈ?
ਨਹੀਂ, ਇਹ ਗੱਭਣ ਨਹੀਂ ਹੋਈ।
ਸੋ ਖੀਰੀ ਵੱਛੀ ਦੇਖੋ, ਬਹੁਤ ਸੋਹਣਾ ਰੰਗ ਰੂਪ ਹੈ, ਢਾਂਚਾ ਵੀ ਇਹਦਾ ਤੁਸੀਂ ਦੇਖੋ, ਵਜਨ ਫੁੱਲ ਆ ਦੋਸਤੋ ਵੈੜ ਦਾ, ਗੱਭਣ ਹੋਣ ਵਾਲੀ ਆ। ਦਸੰਬਰ ਮਹੀਨਾ ਇਦਾਂ ਦੀ ਰੁੱਤ ਹੁੰਦੀ ਹੈ ਵੀ ਉਦੋਂ ਤੱਕ AI ਕਰਵਾ ਸਕਦੇ ਹੋ।
ਥਣ ਚਾਰ ਹੀ ਹੈ ਜੀ, ਝੋਲੀ ਦੇ ਪੂਰੀ ਹੈ,
ਠੀਕ ਹੈ। ਝੋਲੀ ਗੱਭਣਾ ਵਰਗੀ ਹੈ ਦੋਸਤੋ, ਤੁਹਾਨੂੰ ਦਿਖਾਊਂਗਾ। ਇਹ ਥਣ ਚਾਰ ਹੀ ਹੈ, ਦੇਖੋ ਝੋਲੀ, ਕਿਉਂਕਿ ਚੰਗੀ ਬਰੀਡ ਹੈ, ਚੰਗੇ ਦੁੱਧ ਵਾਲੀ ਗਾਂ ਬਣਨੀ ਹੈ। ਝੋਲ ਥੱਲੋਂ ਤੁਸੀਂ ਦੇਖ ਸਕਦੇ ਹੋ।
ਚਾਰ ਥਣਾਂ ਜੀ।
ਠੀਕ ਹੈ ਨਿਰਮਲ, ਇਹਦੇ ਅੱਗੇ।
ਇਹ ਵੱਛੀ ਦੋ ਦੰਦ ਹੈ ਜੀ, ਇਹਦੇ ਸੀਮਨ ਲੱਗਿਆ, ਪਰ ਰਿਕਾਰਡ ਕੋਈ ਨਹੀਂ ਪਤਾ ਕਿਹੜੀ ਦੀ ਹੈਗੀ ਹੈ ਤੇ ਕਿਹੜਾ ਲੱਗਿਆ ਬਾਈ।
ਠੀਕ ਹੈ, ਠੀਕ ਹੈ।
ਪਰ ਜਿਹੜੀ ਇਹਦੀ ਆਪਣੀ ਕੁਆਲਿਟੀ ਹੈ ਜੀ, ਉਹ ਦੱਸਦੀ ਹੈ ਵੀ ਚੰਗੇ ਸੀਮਨ ਦੀ ਹੋਈ ਹੈ ਇਹਦੇ, ਪਰ ਇਹ ਰਿਕਾਰਡ ਕੋਈ ਨਹੀਂ ਆ।
ਠੀਕ ਹੈ। ਨਿਰਮਲ, ਇੱਕ ਗੱਲ ਇਹ ਦੱਸਦੀ ਵੀ ਇਹ ਹੁਣ ਆਪਾਂ ਖਾਲੀ ਦੇ ਹਿਸਾਬ ਤੇ ਸੌਦਾ ਕਰਾਂ।
ਇਹ ਖਾਲੀ ਕਰਕੇ ਮੰਨਾਂਗੇ। ਦੇਖੋ ਜੀ, ਆਪਾਂ ਨੂੰ ਉਹਨਾਂ ਨੇ ਦੱਸਿਆ, ਜ਼ਿਮੀਂਦਾਰ ਬੰਦੇ ਤੋਂ ਲਈ ਆਪਾਂ, ਦੋ ਗਾਵਾਂ ਲਈਆਂ ਸੀਗੀਆਂ, ਉਹ ਬਾਈ ਗੰਗਾ ਨਗਰ ਦੇ ਲੈ ਗਏ ਬਾਈ ਆਪਣੇ ਤੋਂ।
ਹੂੰ ਹੂੰ ਠੀਕ ਹੈ,
ਤੇ ਆਹ ਲਓ, ਬਹੁਤ ਚੰਗੀਆਂ ਗਾਵਾਂ ਸੀਗੀਆਂ।
ਠੀਕ ਹੈ। ਦੋ ਦੰਦ ਦਾ ਦੱਸੋ ਬਸ।
ਹਾਂਜੀ, ਬਰੀਡ ਦੇਖ ਲਓ ਜੀ,
ਠੀਕ ਹੈ ਨਾ, ਦੱਸੇ ਸਹੀ ਹੈ। ਸੋ ਫੇਸ ਦੀ ਬਿਊਟੀ ਦੇਖ ਸਕਦੇ ਹੋ। ਇਹ ਦੋ ਦੰਦ ਵੱਛੀ AI ਹੋਈ ਵੀ ਹੈ, ਪਰ ਖਾਲੀ ਮੰਨ ਕੇ ਸੌਦਾ ਕਰ ਲਿਓ। ਹੈ ਦੋ ਦੰਦ, ਜੇ ਅੰਦਰੋਂ ਚੈੱਕ ਕਰਾਉਣ ਦੀ ਲੋੜ ਲੱਗਦੀ ਹੈ ਕਰਾ ਲਿਓ, ਪਰ ਜੇ AI ਹੋਈ ਵੀ ਹੈ ਤਾਂ ਫਿਰ ਹਜੇ ਛੇੜਛਾੜ ਨਹੀਂ ਕਰਨੀ ਬਣਦੀ।
ਚਾਰ ਹੀ ਥਣ,
ਠੀਕ ਹੈ, ਚਾਰ ਹੀ ਥਣ ਆ ਦੱਸੋ, ਝੋਲ ਚੰਗੀ ਹੈ।
ਬਰੀਡ ਬਹੁਤ ਚੰਗੀ।
ਸੋ AI ਹੋਈ ਵੀ ਹੈ, ਪਰ ਖਾਲੀ ਮੰਨ ਕੇ ਸੌਦਾ ਕਰਿਓ ਜਿਹੜਾ ਭਰਾ ਖਰੀਦਦਾ। ਅੱਗੇ ਇੱਕ ਤੁਹਾਨੂੰ ਵਾਈਟ ਰੰਗ ਵਾਲੀ ਵਹਿੜ ਦਿਖਾਉਣੇ ਆ, ਬਾਈ ਤੋਰੂਗਾ, ਫਿਰ ਤੁਹਾਨੂੰ ਦੋ ਲਾਲ ਰੰਗ ਦੀਆਂ ਵੱਛੀਆਂ ਦਿਖਾਉਂਗਾ, ਨਸਲ ਤੋਰ ਕੇ ਦੇਖਾਂਗੇ।
ਇਹਨੇ ਦੋ ਦੇ ਦੰਦ ਚੱਕ ਲਏ ਜੀ।
ਠੀਕ ਹੈ। ਸੋ ਦੋਨ ਦੇ ਦੰਦ ਦੋਸਤੋ ਇਹਨੇ ਚੱਕੇ ਹੋਏ ਆ, ਹਜੇ ਤੁਹਾਨੂੰ ਨੀਵੇਂ ਦਿਸਣਗੇ। ਹਜੇ ਇੱਕ ਤਾਂ ਸਿੱਟਿਆ ਹੀ ਹੈ, ਇੱਕ ਤਾਂ ਹਜੇ ਸਿੱਟਿਆ ਹੀ ਹੈ, ਦੂਜਾ ਚੱਕ ਰਹੀ ਹੈ।
ਹਾਂਜੀ ਹਾਂਜੀ, ਚਲੋ ਆਪਾਂ ਕਹਿ ਹੀ ਦੇਣਾ ਜੀ ਆਪਾਂ ਜਿਹੜੀ ਗੱਲ ਆਈ ਹੈ ਨਾ।
ਸੋ ਇੱਕ ਤਾਂ ਹਜੇ ਸਹੀ। ਸੋ ਢਾਂਚਾ ਦੇਖ ਲਓ ਵੱਛੀ ਦਾ, ਰੰਗ ਰੂਪ ਦੇਖੋ, ਬਣਾਵਟ ਦੇਖ ਸਕਦੇ ਹੋ, ਬਿਲਕੁਲ ਉੱਤੋਂ ਸਟਰੇਟ ਹੈ।
ਸਟੇਟ ਆਈ ਬਿਲਕੁਲ ਉੱਪਰੋਂ ਹੀ
ਅੰਦਰੋਂ ਚੈੱਕ ਕਰਾਉਣ ਦੀ ਲੋੜ ਲੱਗੇ ਤਾਂ ਤੁਸੀਂ, ਤੁਹਾਡੇ ਕੋਲ ਆਪਸ਼ਨ ਹੈ, ਤੁਸੀਂ ਕਰਾ ਸਕਦੇ ਹੋ। ਜਿਹੜੀਆਂ ਵੱਛੀਆਂ ਦੀ ਗੱਲ ਕੀਤੀ ਸੀ ਉਹ ਲੋਡ ਹੋ ਗਈਆਂ ਦੋਸਤੋ, ਤੇ ਗੱਡੀ ਹੁਣ ਇੱਥੋਂ ਰਵਾਨਾ ਹੋ ਜਾਣੀ ਹੈ। ਸੋ ਇਹ ਤੁਸੀਂ ਵੈੜ ਦੇਖ ਲਓ, ਬਹੁਤ ਸੋਹਣੀ ਵੈੜ ਤੁਹਾਨੂੰ ਬਾਈ ਦਿਖਾ ਰਿਹਾ। ਮੈਂ ਥੋੜਾ ਜ਼ੂਮ ਵੀ ਕਰੂੰਗਾ ਉਧਰ, ਵੱਛੀਆਂ ਵੀ ਤੁਹਾਨੂੰ ਦਿਖਾਉਣੀਆਂ। ਇੱਕ ਵਾਰ ਜ਼ੂਮ ਕਰਕੇ ਤੁਹਾਨੂੰ ਵੱਛੀਆਂ ਕਨਫਰਮ ਕਰਦੇ ਆ ਜਿਹੜੀਆਂ ਗੱਡੀ 'ਚ ਲੋਡ ਹੋ ਗਈਆਂ। ਇਹ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਵੱਛੀਆਂ ਬਾਰੇ ਆਪਾਂ ਗੱਲ ਕੀਤੀ ਸੀ ਵੀ ਉਹ ਜਾਣੀਆਂ ਗੱਡੀ ਦੇ ਉੱਤੇ, ਤਾਂ ਉਹ ਹੁਣ ਰਵਾਨਾ ਹੋ ਰਹੀਆਂ ਨਵੇਂ ਮਾਲਕ ਦੇ ਘਰ ਨੂੰ। ਇਹ ਤੋਂ ਬਾਅਦ 'ਚ ਜਰਸੀ ਬਾਈ ਤੋਰੂਗਾ।
ਬਈ, ਹਰੇਕ ਜਰਸੀ ਐਡੀ ਹੁੰਦੀ ਨਹੀਂ, ਖੀਰੀ ਹੈ ਜੀ।
ਅੱਛਾ, ਦੰਦੋਂ ਖੀਰੀ ਹੈ। ਨਰਮਲ, ਇਹ ਹੀਟ ਚ ਆਉਣ ਦੇ ਚਾਂਸ ਜੇ ਲੱਗਦੇ ਆ।
ਹਾਂਜੀ, ਚਾਰ ਹੀ ਥਾਂ ਹੀਟ ਆ ਕੇ ਮੁੜ ਚਲੀ, ਬਲੱਡ ਸੀ ਜੀ ਅੱਜ।
ਠੀਕ ਹੈ, ਠੀਕ ਹੈ। ਸੋ ਦੋਸਤੋ ਹੀਟ ਛੱਡ ਗਈ ਹੈ। ਅਗਲੇ 20 ਦਿਨਾਂ ਨੂੰ ਫੇਰ ਨੋਟ ਕਰ ਲਿਓ ਜਿਹੜਾ ਭਰਾ ਖਰੀਦਦਾ। ਵੀਡੀਓ ਦੀ ਡੇਟ ਜਿਹੜੀ ਉਹ ਧਿਆਨ 'ਚ ਰੱਖ ਕੇ ਅਗਲੇ 20 ਦਿਨਾਂ ਨੂੰ ਤੁਸੀਂ ਫੇਰ ਚੈੱਕ ਕਰ ਸਕਦੇ ਹੋ, ਇਹ ਹੀਟ 'ਚ ਆਊਗੀ ਤੇ ਉਦੋਂ ਗੱਭਣ ਵੀ ਹੋਊਗੀ ਕਰਮ ਵਾਲੀ, ਕਿਉਂਕਿ ਰੁੱਤ ਚੰਗੀ ਹੈ ਜਾਣੀ। ਕਨਫਰਮ ਖੀਰੀ ਹੈ।
ਫੇਸ ਦੇਖੋ ਜੀ,
ਬਹੁਤ ਸੋਹਣਾ ਫੇਸ ਦੋਸਤੋ, ਨਸਲ ਜਰਸੀ ਹੈ, ਕੱਦ ਕਾਠ ਵਾਲੀ ਜਰਸੀ, ਖੀਰੀ ਵੱਛੀ, ਦੰਦ ਕਨਫਰਮ ਕਰਤੇ ਆ ਤੁਹਾਨੂੰ।
ਸੋ ਦੇਖੋ ਵੱਛੀ ਇਹ ਵੀ ਪੂਰਾ ਸੋਹਣਾ ਸਟਰਕਚਰ ਦੋਸਤੋ, ਕੱਦ ਕਾਠ HF ਗਾਵਾਂ ਵਾਲੇ ਹਿਸਾਬ ਤੇ, ਕੰਨ ਜਿਹੜਾ ਬਿਲਕੁਲ ਗੋਲ ਹੈ, ਫੇਸ ਦੇਖ ਸਕਦੇ ਹੋ ਟੋਆ ਪੈਂਦਾ ਮੱਥੇ ਦੇ ਵਿੱਚ। ਬੜੇ ਚੰਗੇ ਬੱਚੇ ਲੈ ਸਕਦੇ ਹੋ ਤੁਸੀਂ ਇਹ ਤੋਂ ਜਰਸੀ ਨਸਲ ਦੇ। ਇਹਦੋਂ ਅੱਗੇ ਲਾਲ ਚਿੱਟੇ ਡੱਬ ਸੋਹਣੀ ਵੱਛੀ ਤੁਹਾਨੂੰ ਦਿਖਾਉਣੇ ਆ, ਫੁੱਲ ਵਜਣ ਹੈ।
ਆ ਲਓ ਜੀ, ਰੈੱਡ ਐਂਡ ਵਾਈਟ ਜੀ।
ਸਹੀ ਹੈ। ਸੋ red and white HF confirm Kheri ਹੈ। ਠੀਕ ਹੈ ਨਿਰਮਲ, ਓਕੇ ਵੀ। ਢਾਂਚਾ ਤੁਸੀਂ ਦੇਖ ਲਓ, ਸੋਹਣੇ ਰੰਗ ਰੂਪ ਦੀ ਇਹ ਵਹਿੜ ਹੈ।
ਬਾਡੀ ਵੇਟ ਫੁੱਲ ਆ ਜੀ।
ਸਹੀ ਹੈ, ਵਜਨ ਫੁੱਲ ਆ ਦੋਸਤੋ। ਦਸੰਬਰ ਮਹੀਨੇ ਦੇ ਵਿੱਚ ਇਹ ਆਈ ਹੋ ਜਾਣੀ ਹੈ। ਆ 2-3 ਮਹੀਨੇ ਹੈ ਸਹੀ ਮਾਇਨਿਆਂ 'ਚ, ਦਸੰਬਰ ਤੋਂ ਜਨਵਰੀ ਫਰਵਰੀ ਤੱਕ ਜਾਂਦਾ ਜਾਂਦਾ ਵੱਛੀਆਂ ਇਹ ਵੱਡੀਆਂ ਜਿਹੜੀਆਂ ਤੁਹਾਨੂੰ ਗੱਭਣ ਕਰਾ ਲੈਣੀਆਂ ਚਾਹੀਦੀਆਂ ਜਿਹੜਾ ਭਰਾ ਖਰੀਦਦਾ। ਇੱਕ ਡਾਇਮੰਡ ਪੀਸ ਹੀ ਆ ਦੋਸਤੋ HF ਨਸਲ ਦਾ, ਉੱਤੋਂ ਸਟਰੇਟ, ਬੜਾ ਸੋਹਣਾ ਰੰਗ, ਬਰੀਡ ਕੁਆਲਿਟੀ ਵੀ ਜੱਚਦੀ ਹੈ। ਦੰਦ ਵੀਡੀਓ ਦੇ ਵਿੱਚ ਆਪਾਂ ਦੇਖ ਹੀ ਲੈਣੇ ਆ।
ਖੀਰੀ ਹੈ ਜੀ।
ਵੈਸੇ ਇਹ ਖੀਰੀ ਹੈ। ਠੀਕ ਹੈ, ਉਧਰ ਨੂੰ ਤੋਰ ਦੀ ਬਾਈ। ਸੋ ਵੱਛੀ ਦੇਖੋ, ਕੋਸ਼ਿਸ਼ ਕਰਾਂਗੇ ਵੀ ਇਹਦਾ ਥੰਬਨੇਲ ਜਿਹੜਾ ਉਹ ਸਟਾਰਟਿੰਗ ਵਾਲਾ ਵੀਡੀਓ ਦਾ ਇਸੇ ਵੱਛੀ ਦਾ ਲਾਈਏ। ਸੋਹਣਾ ਸਟਰਕਚਰ ਇਹਦਾ ਦਿਸਦਾ, ਢਾਂਚਾ ਤੁਸੀਂ ਦੇਖ ਲਓ, ਕਮਾਲ ਆ ਬਾਈ, ਖੜਨੀ ਖੁੜਨੀ ਬੜੀ ਕਮਾਲ ਦੀ ਹੈ। ਸੋਹਣੀ ਵੱਛੀ ਦੱਸੋ ਇਹ ਇਸ ਵੀਡੀਓ 'ਚ ਤੁਹਾਨੂੰ ਦਿਖਾ ਰਹੇ ਹਾਂ ਵਾਈਟ ਰੰਗ ਦੇ ਵਿੱਚ। ਹਾਲਾਂਕਿ ਜਦੋਂ ਵੀ ਆਉਂਗੇ, ਜੇ ਜਦੋਂ ਇਹ ਵਿਕ ਜਾਂਦੀ ਹੈ ਤਾਂ ਉਦੋਂ ਬਾਅਦ ਚ ਜਿਹੜੀ ਕੋਈ ਹੋਰ ਤੁਹਾਨੂੰ ਵਧੀਆ ਲੱਗਣ ਲੱਗ ਜਾਣੀ ਹੈ। ਇੱਕ ਇੱਕ ਕਰਕੇ ਇਸੇ ਤਰ੍ਹਾਂ ਨਗ ਜਿਹੜੇ ਉਹ ਵਿਕਦੇ ਜਾਂਦੇ ਆ ਤੇ ਉਦੋਂ ਅਗਲਿਆਂ ਚੋਂ ਚੁਆਇਸ ਬਣਦੀ ਜਾਂਦੀ ਹੈ।
ਦੇਖੋ ਜੀ।
ਢਾਂਚਾ ਇਹਦਾ ਵੀ ਸੋਹਣਾ ਦੋਸਤੋ, ਸੰਭੀ ਫੁੱਲ ਹੈ। ਦੰਦ ਵੈਸੇ ਕਨਫਰਮ ਹੀ ਹੈ ਵੀ ਇਹ ਖੀਰੀ ਹੈ, ਪਰ ਫਿਰ ਵੀ ਦੇਖ ਲੈਂਦੇ ਹਾਂ ਇੱਕ ਵਾਰ। ਠੀਕ ਹੈ, ਉਧਰ ਨੂੰ ਹੀ ਤੋਰ ਦੇ ਨਿਰਮਲ, ਹੁਣ ਪਰਾਂ ਨੂੰ ਲੈ ਚੱਲੀ ਮੈਂ। ਸੋ ਤੋਰ ਕੇ ਦਿਖਾਉਣੇ ਆ ਤੁਹਾਨੂੰ। ਲਿਆ ਬਈ ਬੰਦ। ਸੋ ਇਹ ਵੀ ਖੀਰੀ ਵੱਛੀ, ਸੋਹਣਾ ਢਾਂਚਾ ਇਹਦਾ ਵੀ। ਫਿਰ ਇਹਦੋਂ ਅੱਗੇ ਚਾਰ ਵੱਛੀਆਂ ਇਸ ਖੁਰਨੀ ਦੇ ਉੱਤੇ ਹੋਰ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਫਿਰ ਆਪਾਂ ਕੁਝ ਛੋਟੇ ਬੱਚਿਆਂ ਵਾਲੇ ਪਾਸੇ ਨੂੰ ਚੱਲਾਂਗੇ।
ਦੇਖੋ ਜੀ ਬਰੀਡ।
ਸਹੀ ਹੈ ਜੀ, ਤੋਰ ਦਿਓ। ਸੋ ਢਾਂਚਾ ਤੁਸੀਂ ਵੱਛੀ ਦਾ ਦੇਖ ਸਕਦੇ ਹੋ।
ਇਹ ਫਾਰਮ ਦੀਆਂ ਵੱਛੀਆਂ ਜੀ।
ਠੀਕ ਹੈ, ਖੀਰੀ ਹੈ ਦੋਸਤੋ। ਇੱਥੋਂ ਘੁਮਾ ਲਾ ਤੂੰ। ਸੋ ਸਟਰਕਚਰ ਤੁਸੀਂ ਇਹਦਾ ਵੀ ਦੇਖ ਸਕਦੇ ਹੋ। ਸੰਭੀਆਂ ਸੰਭਾਈਆਂ, ਤੁਸੀਂ ਇਹ ਢਾਂਚੇ ਖਰੀਦੋ, ਇਹਨਾਂ ਦੇ AI ਆਪਦੇ ਮਨਪਸੰਦ ਸੀਮਨ ਦੀ ਕਰਾਓ, ਸੈਕਸਡ ਸੀਮਨ ਲਵਾਓ ਤੇ ਇਹਨਾਂ ਤੋਂ ਟੌਪ ਦੇ ਬੱਚੇ ਤੁਹਾਡੇ ਕੋਲ ਆ ਜਾਣੇ ਆ। ਇਹ ਤੋਂ ਅੱਗੇ ਵੱਛੀ ਫੇਰ ਦੇਖੋ ਤੁਸੀਂ, ਫੁੱਲ ਨਰੋਈ। ਨਿਰਮਲ, ਇਹਦੇ ਦੰਦ ਪੱਟਣ ਦੀ ਨਹੀਂ ਲੋੜ ਬਈ, ਰਹਿਣ ਦੇ, ਨਾ ਤੰਗ ਕਰੀ।
ਠੀਕ ਹੈ ਜੀ।
ਬਹੁਤ ਸੋਹਣੀ ਵੱਛੀ ਦੋਸਤੋ ਤੇ ਕਨਫਰਮ ਖੀਰੀ ਆ। ਤੁਸੀਂ ਜਿਹਨੂੰ ਜੱਜਮੈਂਟ ਹੋਣ ਲੱਗੀ ਦੋਸਤੋ, ਤੁਸੀਂ ਥੱਲੋਂ ਨੱਕ ਤੋਂ, ਇਹਦੇ ਮੂੰਹ ਦੀ ਸ਼ੇਪ ਤੋਂ ਵੀ ਅੰਦਾਜ਼ਾ ਲੱਗਿਆ ਕਰੂਗਾ, ਕਿਉਂਕਿ ਬੱਚੇ ਦਾ ਜਿਹੜਾ ਨੱਕ ਹੈ, ਮੂੰਹ ਹੈ, ਫੇਸ ਹੈ, ਉਹ ਛੋਟਾ ਹੁੰਦਾ। ਸੋ ਇਹ ਵੀ ਬਹੁਤ ਸੋਹਣਾ ਸਟਰਕਚਰ ਵੱਛੀ ਦਾ, ਗੋਲ ਕੰਨ ਹੈ, ਚੰਗੀ ਸੰਭੀ ਵੀ ਹੈ, ਛੋਟੀ ਉਮਰ ਹੈ। ਦੋਨੇ ਹੀ ਵੱਛੀਆਂ ਇਦਾਂ ਲੱਗਦੀਆਂ ਵੀ ਜਿਵੇਂ ਭੈਣਾਂ ਹੀ ਹੁੰਦੀਆਂ, ਇਦਾਂ ਦਾ ਸਟਰਕਚਰ ਦੋਵਾਂ ਦਾ। ਤੇ ਥੱਲੋਂ ਝੋਲ ਜੇ ਤੁਹਾਨੂੰ ਦਿਖਾਵਾਂ, ਥਣਾਂ ਵਾਲੇ ਪੱਖ ਤੋਂ ਦਿਖਾਵਾਂ ਤਾਂ ਤਾਂ ਵੀ ਤੁਹਾਨੂੰ ਪਸੰਦ ਆਉਣਗੇ।
ਗੁਲਾਬੀ ਥਣ ਜੀ।
ਗੁਲਾਬੀ ਥਣ ਫੁੱਲ ਬਿੱਥੀ ਤੇ ਦੋਨਾਂ ਵੱਛੀਆਂ ਦੇ ਇਹਨਾਂ ਦੇ ਵੀ। ਇੱਕ ਹੋਰ ਵਾਈਟ ਰੰਗ ਦੀ ਵੱਛੀ ਇਹ ਅੱਗੇ ਬਾਈ ਤੋਰਦਾ, ਜ਼ਿਆਦਾ ਵਾਈਟ ਹੈ, ਘੱਟ ਬਲੈਕ ਹੈ।
ਆਹ
ਇਹ ਰੰਗ ਮੈਨੂੰ ਪਰਸਨਲੀ ਜਿਹੜਾ ਉਹ ਬਹੁਤ ਸੋਹਣਾ ਲੱਗਦਾ, ਕਿਉਂਕਿ ਜਦੋਂ ਇਹ ਗਾਵਾਂ ਤਿਆਰ ਹੁੰਦੀਆਂ ਫਿਰ ਇਹਨਾਂ ਦੀ ਮੰਗ ਬਹੁਤ ਹੁੰਦੀ ਹੈ। ਕਾਲੇ ਰੰਗ ਦੇ ਨਾਲ ਜੇ ਮੁਕਾਬਲਾ ਕਰਦੇ ਆ, ਜ਼ਿਆਦਾ ਕਾਲੇ ਨਾਲ, ਤੇ ਇਹ ਥੋੜੀ ਮਾਰਕੀਟ ਇਸ ਟਾਈਮ ਵੱਧ ਹੈ। ਹਾਲਾਂਕਿ ਦੁੱਧ ਤੇ ਉੱਤੇ ਨਹੀਂ ਇਹਨਾਂ ਚੀਜ਼ਾਂ ਦਾ ਕੋਈ ਬਹੁਤਾ ਅਸਰ ਪੈਣਾ ਚਾਹੀਦਾ, ਕਿਉਂਕਿ ਦੁੱਧ ਮਾਂ ਪਿਓ ਦੀ ਜਿਹੜੀ ਬਲੱਡ ਲਾਈਨ ਆ ਉਹਦੇ ਤੇ, ਪਸ਼ੂ ਦੀ ਬਰੀਡ ਤੇ ਡਿਪੈਂਡ ਕਰਦਾ। ਚਾਰ ਹੀ ਥਣ ਹੈ ਤੇ ਸੋਹਣੇ ਆ ਥਣ ਵੈਸੇ ਵੀ।
ਥਣ ਚਾਰ ਹੀ ਥਣ।
ਇੱਕ ਹੋਰ ਬੱਚਾ ਇਦੋਂ ਬਾਅਦ ਚ ਤੋਰਾਂਗੇ, ਫਿਰ ਕੁਛ ਛੋਟੇ ਬੱਚੇ ਇੱਧਰ ਖੜੇ ਆ, ਉਹਨਾਂ 'ਚ ਵੀ ਬਹੁਤ ਸੋਹਣੀਆਂ ਵੱਛੀਆਂ। ਇਹ ਵੀ ਤੁਸੀਂ ਵੱਛੀ ਦੇਖ ਸਕਦੇ ਹੋ। ਜਿਹੜੀਆਂ ਪੰਜ ਵੱਛੀਆਂ ਦੋਸਤੋ ਗੱਡੀ ਤੇ ਚੜਾਈਆਂ, ਤੁਸੀਂ ਸ਼ੁਰੂਆਤ ਦੇ ਵਿੱਚ ਵੀਡੀਓ 'ਚ ਉਹਨਾਂ ਨੂੰ ਦੇਖਿਆ ਹੋਊਗਾ, ਉਹਨਾਂ ਦੀ ਬਰੀਡ ਕੁਆਲਿਟੀ ਦੇਖਿਓ। ਇਸੇ ਤਰ੍ਹਾਂ ਹੀ ਭਰਾ ਜਿਹੜੇ ਉਹ ਪਸ਼ੂ ਲੈ ਕੇ ਜਾਂਦੇ ਆ ਇੱਥੋਂ, ਪੰਜ ਪੰਜ ਵੱਛੀਆਂ ਇੱਕੋ ਘਰ ਖਰੀਦ ਰਿਹਾ। ਬੰਦੇ ਬਈ, ਹਰੇਕ ਨੇ ਆਪਦੀ ਸਮਝ ਵਰਤਣੀ ਆ। ਸਾਡੇ ਵੱਲੋਂ ਫੁੱਲ ਆਫਰ ਆ ਵੀ ਜੇ ਕੋਈ ਵੀਰ ਬਲੱਡ ਸੈਂਪਲ ਲੈ ਕੇ ਟੈਸਟ ਕਰਾਉਣਾ ਚਾਹੁੰਦਾ, ਕਰਵਾ ਸਕਦਾ। ਕੋਈ ਵੱਡੀ ਵੱਛੀ, ਜਿਵੇਂ ਖਾਸ ਕਰਕੇ ਇਸ ਸਾਈਡ ਤੋਂ ਵੱਛੀਆਂ ਸੀ, ਅੰਦਰੋਂ ਕਿਸੇ ਵੀਰ ਨੂੰ ਚੈੱਕ ਕਰਾਉਣ ਦੀ ਲੋੜ ਲੱਗਦੀ ਆ, ਉਹ ਵੀ ਕਰਵਾ ਸਕਦੇ ਹੋ। ਮਤਲਬ ਤੁਸੀਂ ਆਪਦੀ ਫੁੱਲ ਤਸੱਲੀ ਕਰ ਸਕਦੇ ਹੋ। ਛੋਟੇ ਬੱਚੇ ਦਿਖਾਉਣਾ, ਇਹ ਸਿਰਫ ਤੋਰ ਕੇ ਬੰਨੀ ਜਾਣੇ ਆ, ਬਸ ਥੋੜਾ ਥੋੜਾ ਹੀ ਤੋਰਾਂਗੇ, ਵੀਡੀਓ ਬਹੁਤੀ ਲੰਬੀ ਨਹੀਂ ਲਿਜਾਂਦੇ। ਢਾਂਚਾ ਵੱਛੀ ਦਾ ਦੇਖ ਲਓ ਦੋਸਤੋ, ਉਮਰ ਛੋਟੀ ਹੈ। ਬੰਦ ਬਈ। ਇਹ ਤੋਂ ਅੱਗੇ ਬਾਈ ਵੱਛੀ ਖੋਲੂਗਾ ਦੋਸਤੋ, ਇਹ ਵੀ ਤੁਸੀਂ ਇਹਦਾ ਰੰਗ ਰੂਪ ਪ੍ਰਿੰਟ ਦੇਖਿਓ ਜੇ ਕਿੱਡੀ ਕੀ ਜ਼ਬਰਦਸਤ ਲੱਗਦੀ ਤੁਹਾਨੂੰ।
ਵੱਛੀ ਦੇਖੋ, ਛੋਟੀ ਉਮਰ ਦਾ ਬੱਚਾ, ਡਾਇਮੰਡ ਪੀਸ ਹੀ ਇਹ ਹੈ। ਬਹੁਤ ਸੋਹਣੀ ਵੱਛੀ ਦੱਸੋ, ਛੋਟੀ ਉਮਰ। ਹਾਂ, ਇਹ ਕਲੀਅਰ ਆ ਵੀ ਜਿੰਨੇ ਦਾ ਇਹਨੇ ਦੁੱਧ ਪੀਤਾ ਹੋਣਾ ਉਦੋਂ ਇਹ ਤੁਹਾਨੂੰ ਘੱਟ ਕੀਮਤ 'ਚ ਮਿਲ ਜਾਣੀ ਹੈ। ਮੈਨੂੰ ਨਹੀਂ ਪਤਾ ਇਹਦਾ ਰੇਟ ਕੀ ਰਹਿਣਾ, ਪਰ ਦੁੱਧ ਜਿਹੜੇ ਫਾਰਮਰ ਵੀਰ ਘਰੇ ਪਸ਼ੂ ਰੱਖਦੇ ਆ ਉਹਨਾਂ ਨੂੰ ਪਤਾ ਹੈ ਵੀ ਇੱਕ ਬੱਚਾ 2-2.5 ਮਹੀਨਿਆਂ ਦੇ ਵਿੱਚ ਕਿੰਨਾ ਕੁ ਦੁੱਧ ਪੀਂਦਾ ਜੇ ਆਪਾਂ ਚੰਗੀ ਸੰਭਾਲ ਕਰਦੇ ਆ ਤਾਂ।
ਥੋੜਾ ਹਨੇਰਾ ਪੈਣ ਲੱਗ ਗਿਆ ਜੀ, ਤਾਂ ਕਰਕੇ ਇੱਧਰ ਨੂੰ ਤੁਰਦੇ।
ਹਾਂ ਸਹੀ, ਬਹੁਤ ਕੋਈ ਗੱਲ ਨਹੀਂ, ਆਏ ਤੋਰੀ ਚਲੋ। ਸੋ ਵੱਛੀ ਇਹ ਵੀ ਦੋਸਤੋ ਦੇਖ ਸਕਦੇ ਹੋ ਤੁਸੀਂ, ਸੋਹਣੀ ਵੱਛੀ ਆਪਣੇ ਥਾਂ ਤੇ ਇਹ ਵੀ। ਲਿਆ ਬਾਈ, ਹਨੇਰਾ ਹੋ ਰਿਹਾ, ਦਿਨ ਛਿਪ ਚੱਲਿਆ, ਪਰ ਇਹ ਵੱਛੀਆਂ ਚਮਕਾਈਆਂ ਬਾਈ ਨੇ, ਨਵਾਈਆਂ ਇੰਨੀਆਂ ਕੁ ਵਧੀਆ ਤਰੀਕੇ ਨਾਲ ਹੁੰਦੀਆਂ ਵੀ ਇਹ ਚਮਕਦੀਆਂ ਆਪਣੇ ਆਪ ਹੀ ਹੈ। ਕੋਈ ਵੀ ਬੰਦਾ ਆਪਦਾ ਬਿਜ਼ਨਸ ਕਰਦਾ, ਦੁਕਾਨਦਾਰੀ ਕਰਦਾ, ਉਹਦਾ ਹੱਕ ਵੀ ਹੁੰਦਾ ਵੀ ਆਪਦੇ ਗਾਹਕ ਦੀ ਰੁਚੀ ਬਣਾਉਣ ਵਾਸਤੇ ਉਸ ਚੀਜ਼ ਵੱਲ ਧਿਆਨ ਦੇਵੇ। ਇਹ ਵੀ ਵੱਛੀ
ਬੱਚੇ ਬਰੀਡ ਬਹੁਤ ਆਈ, ਥੋੜੀ ਸਾਂਭਣ ਦੀ ਲੋੜ ਆਈ।
ਸਹੀ ਹੈ।
ਹਾਂਜੀ ਹਾਂਜੀ।
ਬਰੀਡ ਕੁਆਲਿਟੀ ਦੋਸਤੋ ਵਾਕਈ ਚੰਗੀ ਹੈ, ਥੋੜੀ ਲਿੱਸੀ ਹੈ। ਡੀਵਰਮਿੰਗ ਹੋ ਗਈ ਇਹਦੀ ਨਾਰਮਲ ਜਾਂ ਨਹੀਂ?
ਡੀਵਰਮਿੰਗ ਹੋਈ ਵੀ ਹੈ।
ਠੀਕ ਹੈ, ਤੋ ਇਹਦੀ ਡੀਵਰਮਿੰਗ ਹੋਣ ਵਾਲੀ ਸੀਗੀ ਤੇ ਬਾਈ ਕਹਿੰਦਾ ਠੀਕ ਹੈ, ਚਾਰ ਹੀ ਥਣ ਗੁਲਾਬੀ ਹੈ, ਵੇਲ ਕੱਦ ਚੰਗਾ ਕਰੂਗੀ, ਪਰ ਹਜੇ ਬੱਚਾ ਛੋਟੀ ਉਮਰ ਦਾ।
ਹਾਂਜੀ। ਥਣ ਗੁਲਾਬੀ ਹੈ, ਚਾਰ ਹੀ ਹੈ।
ਉਹ ਕੁਛ ਕੁ ਵੱਛੀਆਂ ਰਹਿ ਗਈਆਂ ਜਿਹੜੀਆਂ ਤੁਹਾਨੂੰ ਅੱਗੋਂ ਅੱਗੇ ਦਿਖਾਉਣੀਆਂ। ਇਹ ਪਹਿਲਾਂ ਤੋਰ ਨਹੀਂ ਦਿੱਤੀ ਆਪਾਂ?
ਨਹੀਂ ਨਹੀਂ, ਉਹ ਉਧਰ ਤੋਰੀ ਸੀ।
ਅੱਛਾ ਓਕੇ। ਸੋ ਇਹ ਵੱਛੀ ਦੱਸੋ ਠੀਕ ਹੈ।
ਇਹ ਵੱਡੀਆਂ ਚੋਂ ਆ ਗਈ, ਛੋਟੀਆਂ ਚੋਂ ਵੱਡੀ ਆਈ।
ਸੋ ਦੇਖ ਸਕਦੇ ਹੋ ਵੱਛੀ ਇਹ ਵੀ ਚਮਕ ਚੁਮਕ ਇਹਦੀ ਵੀ ਚੰਗੀ ਹੈ ਦੋਸਤੋ, ਸੋਹਣੀ ਸਕਿਨ ਹੈ। ਬੰਦ ਬਈ। ਇਹ ਤੋਂ ਬਾਅਦ ਚ ਚਾਰ ਵੱਛੀਆਂ ਹੋਰ ਦਿਖਾਉਣੀਆਂ, ਦੋ ਲਾਸਟ ਵਾਲੀਆਂ ਜਰਸੀ ਹੈ, ਦੋ ਐਚਐਫ ਆ। ਜੋੜਾ ਹੀ ਖੋਲ ਲਿਆ ਮੈਂ ਤਾਂ ਨਾ ਨਰਮਲ ਤੋਂ ਅਗਲਾ।
ਬਸ ਕਰੀ ਕਰੀ ਖੋਲ ਦੇਣੀ।
ਚੱਲ ਲਿਆ ਤੂੰ ਕੈਰੀ ਕੈਰੀ ਬਾਈ ਕਹਿੰਦਾ ਖੋਲ ਕੇ ਦਿਖਾ ਦਿੰਦੇ, ਲਾਸਟ ਉੱਤੇ ਜਰਸੀ ਦਿਖਾਊਂਗਾ।
ਇਹ 6 ਨੰਬਰ ਬੱਚੀ ਹੈ।
ਠੀਕ ਹੈ, ਵੇਖੋ ਦੋਸਤੋ ਢਾਂਚਾ। ਵੱਡਾ ਫਾਇਦਾ ਇਹ ਆ ਵੀ ਇੰਨੇ ਨਗਾਂ ਦੇ ਵਿੱਚੋਂ ਜੇ ਕੋਈ ਭਰਾ ਦੋ ਖਰੀਦਣੇ ਚਾਹੁੰਦਾ ਦੋ ਪਸੰਦ ਆ ਜਾਣਗੇ, ਚਾਰ ਖਰੀਦਣੇ ਚਾਰ, ਇੱਕੋ ਥਾਂ ਤੋਂ ਖੜੀਆਂ ਗਾਂ ਵੱਛੀਆਂ ਤੁਸੀਂ ਖਰੀਦਣੀਆਂ। ਬਿਨਾਂ ਸ਼ੱਕ ਕੀਮਤ ਤੁਹਾਨੂੰ ਲਾਉਣੀ ਪੈਣੀ ਹੈ, ਇਹ ਭਰਾ ਪਹਿਲਾਂ ਖਰੀਦ ਕੇ ਲਿਆਇਆ, ਵਿੱਚੋਂ ਕਮਾਈ ਕਰਨੀ ਹੈ, ਪਰ ਵੱਡੀ ਗੱਲ ਇਹ ਹੋ ਜਾਂਦੀ ਹੈ ਵੀ ਇੱਕੋ ਥਾਂ ਤੋਂ ਇੰਨੇ ਪਸ਼ੂ ਮਿਲ ਜਾਣ ਤੇ ਉਹਨਾਂ ਚੋਂ ਤੁਸੀਂ ਪਸੰਦ ਕਰਕੇ ਆਪਦਾ ਪਸ਼ੂ ਖਰੀਦ ਲਓ। ਰੇਟ ਦੀ ਚੁਆਇਸ ਤੁਹਾਡੀ ਹੈ, ਉਹਦੇ ਹਿਸਾਬ ਤੇ ਤੁਹਾਨੂੰ ਵੱਛੀ ਮਿਲ ਜਾਏ।
ਬਾਈ ਜਗਜੀਤ, ਇਹ ਵੀ ਗੱਲ ਆਈ, ਆਪਾਂ ਕਹਿੰਦੇ ਵੀ ਬੱਚੀਆਂ ਦੀ ਵੀਡੀਓ ਦੇਖੋ, ਪੰਜਾਬ 'ਚ ਹਰ ਇੱਕ ਬੰਦਾ ਜਿਹੜੇ ਕਰਦੇ ਆ ਬੱਚੀਆਂ ਦੇ ਕੰਮ ਪਾਉਂਦੇ ਆ।
ਸਹੀ ਹੈ।
ਰੇਟ ਦਾ ਕੰਪੈਰੀਜ਼ਨ ਤੇ ਬਰੀਡ ਦਾ ਜਿੰਨਾ ਕਿ ਮੈਨੂੰ ਪਤਾ ਹੈ ਵੀ ਕਰਕੇ ਉਦੋਂ ਬਾਅਦ ਚ ਆਏ ਆਪਣੇ ਕੋਲ ਪੰਜ ਚਾਰ ਥਾਂ ਟਰਾਈ ਕਰ ਲੈਣੀ ਆ ਉਹਦੀ, ਉਸ ਤੋਂ ਬਾਅਦ ਆਣੀ।
ਹੂੰ ਹੂੰ ਠੀਕ ਹੈ, ਠੀਕ ਹੈ, ਸਹੀ ਹੈ।
ਕੱਲਾ ਮੁੱਲ ਨਹੀਂ ਵੇਖਣਾ ਜੀ, ਮੁੱਲ 10,000 ਦੀ ਵੱਛੀ ਮਿਲਦੀ ਹੈ, ਆਪਾਂ ਨੂੰ 25 ਦੀ ਮਿਲਦੀ ਹੈ, ਆਪਾਂ ਨੂੰ 30 ਦੀ ਮਿਲਦੀ ਹੈ, ਆਪਾਂ ਨੂੰ 25 ਵਾਲੀ ਆਪਾਂ ਨੂੰ 20 ਦੀ ਮਿਲਦੀ ਹੈ।
ਹੂੰ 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 ਹੂੰ
ਉਹਦਾ ਮੰਨ ਲਓ ਵੀ ਉਹਦੀ ਬਰੀਡ, ਉਹਦੀ ਏਜ ਗਰੁੱਪ ਦੇਖਣਾ ਜ਼ਰੂਰੀ ਹੈ।
ਹੂੰ ਹੂੰ ਸਹੀ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਵਾਕਈ ਫਰਕ ਪੈਂਦਾ। ਤੁਸੀਂ ਕੋਈ ਵੀ ਭਰਾ ਮਿਹਨਤ ਕਰ ਰਿਹਾ, ਤੁਸੀਂ ਟਰਾਈ ਕਰਨਾ ਤੁਹਾਡਾ ਵੀ ਹੱਕ ਆ। ਤੁਸੀਂ ਹੂੰ
ਆਪਾਂ ਇੱਥੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਇਸ ਦਾ ਪੰਜ ਵੱਛੀਆਂ ਇਕੱਠੀਆਂ ਦੇ, ਚਲੋ ਦੋ ਤਾਂ ਕਈ ਵਾਰੀ ਹੋ ਜਾਂਦਾ ਜੀ।
ਹੂੰ ਸਹੀ, ਠੀਕ ਹੈ।
ਇਹ ਨਹੀਂ ਕਿਹਾ ਵੀ ਆਹ ਜ਼ਰੂਰੀ ਹੈ ਲਾਉਣੀ, ਕਦੇ ਵੀ ਨਹੀਂ ਆਖਿਆ ਜੀ।
ਉਹ ਵੱਛੀ ਦੋਸਤੋ ਜਰਸੀ ਨਸਲ ਦੀ ਹੈ, ਕੰਨ ਗੋਲ ਹੈ, ਬਰੀਡ ਇਹਦੀ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ। ਲੈ ਚਲੋ ਬਈ ਇਹਨਾਂ ਨੂੰ। ਇੱਕ ਲਾਸਟ ਉੱਤੇ ਵੱਛੀ ਦਿਖਾ ਕੇ ਫਿਰ ਤੁਹਾਨੂੰ ਇੱਕ ਜਰਸੀ ਗਾਂ ਦਿਖਾਉਣੀ ਹੈ।
ਲਓ ਜੀ, ਨਗੀਨਾ ਜਰਸੀ।
ਸੋ ਦੋਸਤੋ ਇਹ ਬਹੁਤ ਸੋਹਣੀ ਜਰਸੀ ਬਿਲਕੁਲ ਲਾਸਟ ਉੱਤੇ ਦਿਖਾਉਣੀ ਸੀ ਤੁਹਾਨੂੰ। ਰੰਗ ਰੂਪ ਵੀ ਸੋਹਣਾ ਹੈ, ਢਾਂਚਾ ਵੀ ਸੋਹਣਾ, ਨਸਲ ਪਿਓਰ ਜਰਸੀ, ਉਮਰ ਛੋਟੀ ਹੈ। ਸੋ ਇਹ ਟੋਟਲ 21 ਲਗਭਗ ਵੱਛੀਆਂ ਹੋਣਗੀਆਂ। ਮੈਂ ਕੋਸ਼ਿਸ਼ ਕੀਤੀ, ਅਸੀਂ ਪਹਿਲਾਂ ਵੈਸੇ ਗਿਣਤੀ ਕਰ ਲਈ ਸੀ, ਹੋ ਸਕਦਾ ਕੋਈ ਇੱਕ ਅੱਧਾ ਅੰਕ ਜਿਹੜਾ ਇੱਧਰ ਉੱਧਰ ਹੋ ਜੇ, ਪਰ ਲਗਭਗ 21 ਵੱਛੀਆਂ ਤੁਹਾਨੂੰ ਦਿਖਾਤੀਆਂ ਤੇ 22ਵੇਂ ਨੰਬਰ ਤੇ ਤੁਹਾਨੂੰ ਦਿਖਾਉਣੇ ਆ ਇੱਕ ਜਰਸੀ ਨਸਲ ਦੀ ਗਾਂ। ਡਿਟੇਲ ਨਿਰਮਲ ਬਾਈ ਦੱਸ ਦੂਗਾ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਨਿਰਮਲ ਬਾਈ, ਇਹ ਗੱਭਣ ਹੈ?
ਇਹ ਗੱਭਣ ਜੀ ਤੇ 18 ਦਿਨ ਬਾਕੀ ਹੈ ਜੀ।
18 ਦਿਨ ਬਾਕੀ ਹੈ। ਸੂਆ ਕਿੰਨਵਾਂ ਇਹਦਾ?
ਹਾਂਜੀ ਹਾਂਜੀ, ਸੂਆ ਦੂਜਾ ਜੀ।
ਠੀਕ ਹੈ,
ਹਾਂਜੀ, ਪਹਿਲਾਂ ਵੀ ਆਪਣੀ ਪਿਛਲੀ ਵੀਡੀਓ ਸੀਗੀ ਇੱਕ ਵੱਛੀ ਵਹਿੜ ਜੀ ਇੱਧਰ।
ਠੀਕ ਹੈ। ਉਹ ਤਾਂ ਹੋ ਗਈ ਸੀ ਸੇਲ,
ਹਾਂਜੀ ਹਾਂਜੀ, ਉਹ ਹੋ ਗਈ, ਉਹ ਖਨੌਰੀ ਲੈ ਗਈ, ਖਨੌਰੀ ਗਈ ਬਾਈ ਇੱਧਰ।
ਖਣੌਰੀ ਗਈ ਹੈ ਦੱਸੋ ਉਹ ਬੱਚੀ, ਕੈਂਥਲ।
ਹਾਂ, ਕੈਂਥਲ ਕੈਂਥਲ ਗਈ ਜੀ। ਹਾਂਜੀ ਹਾਂਜੀ,
ਠੀਕ ਹੈ, ਕੈਂਥਲ ਚ ਗਈ ਹੈ। ਦੂਜਾ ਸੂਆ ਜਰਸੀ ਹੈ ਦੋਸਤੋ, ਦਿਨ ਹਜੇ 18 ਬਾਕੀ ਹੈ। ਇੱਧਰ ਹੀ ਲੈ ਚੱਲ ਬਾਈ, ਇਧਰ ਨੂੰ ਚਾਨਣ ਪਊਗਾ।
ਠੀਕ ਹੈ ਜੀ।
ਸੋ ਹੁਣ ਤੁਰਦੀ ਦੇਖ ਲਓ ਜੇ ਤੁਸੀਂ, ਥਣ ਹਵਾਨਾ ਸਾਫ ਸੁਥਰਾ। ਲੈ ਚੱਲੇ।
ਆ ਲਓ ਜੀ,
ਸੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸੋਚ ਕੇ ਕੋਈ ਵੀ ਭਰਾ ਕੰਮ ਕਰਦਾ, ਵੱਛੀ ਦਾ ਥਣ ਹਵਾਨਾ ਦੋਸਤੋ ਸਾਫ ਸੁਥਰਾ।
ਠੰਡੀ ਸੀਲ ਹੈ ਜੀ।
ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਸ਼ੈੱਡ ਤਿਆਰ ਹੋ ਜਾਣਾ। ਜਦੋਂ ਮਰਜ਼ੀ ਆਓਗੇ ਤੁਹਾਨੂੰ 10 ਤੋਂ 15 ਵੱਛੀਆਂ ਵਿਕਰੀ ਵਾਲੀਆਂ ਇੱਥੇ ਅਵੇਲੇਬਲ ਮਿਲਣਗੀਆਂ, ਮੌਕੇ ਤੇ ਮੌਜੂਦ ਹੋਇਆ ਕਰਨਗੀਆਂ ਤੇ ਨਾਲ ਗਾਵਾਂ ਦੁੱਧ ਵਾਲੀਆਂ ਵੀ ਲਿਆਉਣ ਦੀ ਕੋਸ਼ਿਸ਼ ਰਹੂਗੀ। ਫਿਲਹਾਲ ਅੱਜ ਦੀ ਵੀਡੀਓ ਦੇ ਪਸ਼ੂ ਵਿਕਾਊ ਸੀ ਤੇ ਤੁਸੀਂ ਇਹਨਾਂ ਚੋਂ ਸਿਲੈਕਟ ਕਰੋ ਜਿਹੜਾ ਨਗ ਜੱਚਦਾ, ਫਿਰ ਉਹਦੀ ਕਰੋ ਤਸੱਲੀ ਤੇ ਆਪਦੇ ਘਰੇ ਤੁਸੀਂ ਲਿਜਾ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।